ਆਨਲਾਈਨ Game ਵਿੱਚ ਹਾਰਨ ਤੋਂ ਬਾਅਦ ਇੱਕ ਚੌਵੀ ਸਾਲ ਨੌਜਵਾਨ ਨੇ ਕਥਿਤ ਤੌਰ ਤੇ ਬਲੇਡ ਨਾਲ ਆਪਣਾ ਗਲਾ ਵੱਢ ਦਿੱਤਾ। ਪੁਲਿਸ ਨੇ ਸ਼ਨੀਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਪੁਲਿਸ ਨੇ ਦੱਸਿਆ ਕਿ ਇਹ ਘਟਨਾ ਜਰਪੜਾ ਥਾਣਾ ਖੇਤਰ ਦੇ ਜੇਰੇਂਗ ਪਿੰਡ ਸ਼ੁੱਕਰਵਾਰ ਸ਼ਾਮ ਨੂੰ ਵਾਪਰੀ ਹੈ। ਉਹਨਾਂ ਦੱਸਿਆ ਕਿ ਸੋਮਿਆ ਰੰਜਨ ਨਾਇਕ ਨਾਮਕ ਵਿਅਕਤੀ ਦਾ ਕਟਕ ਦੇ ਇੱਕ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਅਤੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾਂਦੀ ਹੈ। ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਨਾਇਕ ਮੋਬਾਈਲ ਤੇ ਇੱਕ Game ਖੇਡ ਰਿਹਾ ਸੀ, ਜਿਸ 'ਚ ਉਹ ਤਿੰਨ ਵਾਰ ਹਾਰ ਗਿਆ, ਜਿਸ ਤੋਂ ਬਾਅਦ ਉਸਨੇ ਆਪਣਾ ਗਲਾ ਵੱਢ ਲਿਆ। ਆਨਲਾਈਨ Game ਵਿੱਚ ਹਾਰਨ ਤੋਂ ਬਾਅਦ ਇੱਕ ਚੌਵੀ ਸਾਲ ਨੌਜਵਾਨ ਨੇ ਕਥਿਤ ਤੌਰ ਤੇ ਬਲੇਡ ਨਾਲ ਆਪਣਾ ਗਲਾ ਵੱਢ ਦਿੱਤਾ। ਪੁਲਿਸ ਨੇ ਸ਼ਨੀਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਪੁਲਿਸ ਨੇ ਦੱਸਿਆ ਕਿ ਇਹ ਘਟਨਾ ਜਰਪੜਾ ਥਾਣਾ ਖੇਤਰ ਦੇ ਜੇਰੇਂਗ ਪਿੰਡ ਸ਼ੁੱਕਰਵਾਰ ਸ਼ਾਮ ਨੂੰ ਵਾਪਰੀ ਹੈ। ਉਹਨਾਂ ਦੱਸਿਆ ਕਿ ਸੋਮਿਆ ਰੰਜਨ ਨਾਇਕ ਨਾਮਕ ਵਿਅਕਤੀ ਦਾ ਕਟਕ ਦੇ ਇੱਕ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਅਤੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾਂਦੀ ਹੈ। ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਨਾਇਕ ਮੋਬਾਈਲ ਤੇ ਇੱਕ Game ਖੇਡ ਰਿਹਾ ਸੀ, ਜਿਸ 'ਚ ਉਹ ਤਿੰਨ ਵਾਰ ਹਾਰ ਗਿਆ, ਜਿਸ ਤੋਂ ਬਾਅਦ ਉਸਨੇ ਆਪਣਾ ਗਲਾ ਵੱਢ ਲਿਆ।